ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਹਾਂ ਜੀ ਬੱਚਿਆਂ ਦੀਆਂ ਖੇਡਾਂ ਦਿਖਾ ਰਹੇ ਹਾਂ ਤੁਹਾਨੂੰ। ਇੱਕ ਆਪਾਂ ਮੰਗਾਏ ਆ ਜੀ ਬਰਸ਼। ਦੇਖੋ ਜੀ, ਸਾਰੇ ਤਰ੍ਹਾਂ ਦੇ ਬਰਸ਼ ਹੈ, ਸਾਰੇ ਤਰ੍ਹਾਂ ਦੇ ਬਰਸ਼ ਹੈ ਭਾਈ। ਆਈ ਸ਼ੈਡ, ਫੇਸ ਲਈ ਸਾਰੇ ਬਰਸ਼ ਨੇ, ਕਿਉਂਕਿ ਨਾ ਇਹ ਆਪਣੇ ਖਤਮ ਹੋਏ ਪਏ ਸੀ ਤੇ ਇਹ ਮੰਗਵਾਏ ਆ ਕੱਲ੍ਹ ਮੈਂ। ਇਹ ਮੰਗਵਾਏ ਆ ਜੀ ਆਪਾਂ ਇਹਦੇ ਨਾਲ ਦੇ ਚਾਰ ਪੀਸ। ਇਹ ਮੰਗਵਾਏ ਜੀ ਆਪਾਂ ਚਾਰ ਪੀਸ। ਆਪਾਂ ਮੰਗਾਏ ਸੀ ਪੇਂਟ ਕਰਨ ਵਾਲੇ, ਆਪਣੇ ਇੱਕ ਵਿਕ ਗਿਆ, ਤਿੰਨ ਰਹਿ ਗਏ। ਹੁਣ ਮੰਗਾਈਆਂ ਜੀ ਆਪਾਂ ਖੇਡਣ ਵਾਲੀਆਂ ਚੀਜ਼ਾਂ। ਆਹ ਮੰਗਾਈਆਂ ਜੀ ਆਪਾਂ ਖੇਡਣ ਵਾਲੀਆਂ ਚੀਜ਼ਾਂ, ਜਿਵੇਂ ਜਹਾਜ਼ ਆ ਗਈ, ਜੇਈਸੀ। ਇਹ ਆਪਾਂ ਇੱਥੇ ਰੱਖਾਂਗੇ, ਸੋਹਣੇ ਲੱਗਣਗੇ।
ਆ ਗਈ ਜੀ ਗਊ ਮਾਤਾ। ਜੀਪ ਜੀ। ਦੱਸਿਆ ਨਾ ਬਾਈ ਵੀ ਮੈਂ ਹਰੇਕ ਚੀਜ਼ ਰੱਖਣੀ ਪੈਂਦੀ ਹੈ ਭਰਾਵੋ। ਆਪਾਂ ਪਹਿਲਾਂ ਵੀ ਲਿਆਏ ਸੀ ਖੇਡਾਂ ਵਗੈਰਾ, ਉਹ ਆਪਣੀਆਂ ਸਾਰੀਆਂ ਵਿਕ ਗਈਆਂ ਸੀ, ਇਹ ਆਪਾਂ ਹੁਣ ਨਵੀਆਂ ਲੈ ਕੇ ਆਏ। ਇਹਨਾਂ ਦਾ ਪ੍ਰਾਈਜ਼ ਸਾਰਿਆਂ ਦਾ ਅੱਡੋ ਅੱਡੀ ਹੈ ਜੀ। ਇਹਨਾਂ ਦਾ ਪ੍ਰਾਈਜ਼ ਜੀ ਅੱਡੋ ਅੱਡੀ ਹੈ ਸਾਰਿਆਂ ਦਾ। ਕਿਉਂਕਿ ਬਈ ਹਰੇਕ ਹੀ ਚੀਜ਼ ਹਨਾ ਮੰਗਾਉਣੀ ਪੈਂਦੀ ਜਦੋਂ ਆ ਕੇ ਬੱਚੇ ਮੰਗਦੇ ਆ ਫਿਰ। ਆਪਣੇ ਕੋਲ ਹੋਰ ਵੀ ਸਮਾਨ ਆ ਚੁੱਕੇ ਜੀ, ਚੂੜੀਆਂ ਬਹੁਤ ਸੋਹਣੀਆਂ ਸੋਹਣੀਆਂ ਆ ਗਈਆਂ। ਹੁਣ ਅੱਗੇ ਸਾਉਣ ਆਉਣਾ ਹੈ ਨਾ, ਸਾਉਣ ਦੇ ਵਿੱਚ ਭੈਣਾਂ ਪਵਾਉਂਦੀਆਂ ਹਰੀਆਂ ਤੇ ਲਾਲ ਚੂੜੀਆਂ, ਉਹ ਆਪਣੇ ਕੋਲ ਬਹੁਤ ਆ ਚੁੱਕੀਆਂ, ਉਹ ਤੁਹਾਨੂੰ ਵਿਖਾਵਾਂਗੇ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਲਓ ਜੀ, ਇਹ ਵੀ ਕਰਤਾ ਜੀ ਆਪਾਂ ਰੈਡੀ।
ਇਹਨੂੰ ਆਪਾਂ ਇਹਦੇ ਵਿੱਚ ਪਾਉਣੇ, ਲਿਫਾਫਾ ਨਾ ਤੜਕੇ ਪਾਟ ਗਿਆ। ਲਓ ਜੀ, ਹੌਲੀ ਹੌਲੀ ਕਰਕੇ ਵੀ ਆਪਾਂ ਸਾਰੀ ਦੁਕਾਨ ਆਪਦੀ ਭਰ ਦੇਣੀ ਹੈ ਸਮਾਨ ਨਾਲ। ਆਪਣੀਆਂ ਬੋਲਾਂ ਕੁਛ ਆਪਣੀਆਂ ਬੋਲਾਂ ਵਿਕ ਗਈਆਂ, ਕੁਛ ਜੀ ਆਪਣੀਆਂ ਬੋਲਾਂ ਗਈਆਂ ਰਹਿ, ਉਹ ਆਪਾਂ ਮੰਗਵਾਵਾਂਗੇ। ਆਹ ਮੰਗਾਇਆ ਸੀ ਜੀ ਆਪਾਂ ਸੱਕ ਦੰਦਾਸਾ, ਕਿਉਂਕਿ ਇਹ ਬਹੁਤ ਵਿਕਦਾ ਬਈ ਪਿੰਡਾਂ ਦੇ ਵਿੱਚ ਤਾਂ ਬਹੁਤ ਵਿਕਦਾ, ਉਹ ਆਪਾਂ ਨੂੰ ਪਤਾ ਨਹੀਂ। ਬਹੁਤ ਵਧੀਆ ਚੀਜ਼ ਹੈ ਇਹ, ਦੰਦ ਜਾੜ੍ਹਾਂ ਦੁਖਦਿਆਂ ਤੋਂ ਦੰਦਾਸਾ। ਪਹਿਲਾਂ ਬੁੜੀਆਂ ਬਹੁਤ ਮਲਦੀਆਂ ਸੀ ਬਈ, ਹੁਣ ਤਾਂ ਆਪਾਂ ਨੂੰ ਪਤਾ ਨਹੀਂ, ਵੈਸੇ ਪਿੰਡਾਂ 'ਚ ਬਹੁਤ ਵਿਕਦਾ ਇਹ। ਠੀਕ ਹੈ ਵੀ ਆਪਣੀ ਅੱਜ ਦੀ ਇੰਨੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ ਵੀ ਆਪਦੀ ਛੋਟੀ ਭੈਣ ਦੀ ਵੀਡੀਓ ਹੈਲਪ ਕਰਿਓ ਮੇਰੀ। ਅਤੇ ਸੋਹਣੇ ਸੋਹਣੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਮੇਰੇ ਭੈਣ ਭਰਾ ਮੈਨੂੰ ਬਹੁਤ ਸੋਹਣੇ ਕਰਦੇ ਆ, ਧੰਨਵਾਦ ਜੀ ਮੇਰੇ ਭੈਣ ਭਰਾਵਾਂ ਦਾ ਮੇਰੇ ਨਾਲ ਜੁੜਨ ਲਈ। ਅਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ, ਪਲੀਜ਼ ਜ਼ਰੂਰ ਮੇਰੇ ਤੁਸੀਂ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ, ਜ਼ਰੂਰ ਮੇਰੀ ਹੈਲਪ ਕਰਨੀ ਜੀ ਮੇਰੇ ਭੈਣ ਭਰਾਵਾਂ ਨੇ। ਅਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਜੇ ਮੇਰੀ ਕਿਸੇ ਭੈਣ ਨੂੰ ਕੋਈ ਚੀਜ਼ ਕੋਟੀ, ਸਵੈਟਰ, ਜੈਕਟ ਕੁਛ ਵੀ ਚਾਹੀਦਾ ਹੋਵੇ ਤਾਂ ਨੰਬਰ ਜੀ ਮੇਰਾ ਸਕਰੀਨ 'ਤੇ ਹੁੰਦਾ, ਜਦੋਂ ਮਰਜ਼ੀ ਮੈਨੂੰ ਕਾਲ ਕਰ ਸਕਦੇ ਹੋ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਅਤੇ ਆਪਾਂ ਕਰਦੇ ਹਾਂ ਵੀਡੀਓ the and.